ਛੋਟਾ ਨਾਥ ਆਹ ਕਬੱਡੀ ਆਹ ਕਬੱਡੀ ਪਾਉਣ ਦੇ ਵਾਸਤੇ ਵਧਿਆ ਹੋਇਆ, ਦੂਜੇ ਪਾਸੇ ਕਰਦਾ ਹੈ ਚੱਕੀ ਜਾਮ। ਇਸ ਵੇਲੇ ਖੇਡ ਮੈਦਾਨ ਦੇ ਵਿੱਚ ਨੌਜਵਾਨ ਦੇਖਾਂਗੇ ਵੀ ਇੰਦਰ ਇਸ ਵੇਲੇ ਕੀ ਸ਼ੀਪਾ ਆਲਮਵਾਲ ਜੀ ਕੀ ਇਸ਼ਾਰਾ, ਕੀ ਫੈਸਲੇ ਕਰਦੇ ਆ ਇਸ ਖੇਡ ਮੈਦਾਨ ਦੇ ਵਿੱਚ। ਔਰ ਬਹੁਤ ਚੋਟੀ ਦਾ ਮੈਚ ਜਿਹੜਾ ਹੈ।
ਪਿਆਰ ਨਾਲ ਨਿਬੇੜੀਏ ਵੀਰ ਜੀ, ਪਲੀਜ਼ ਪਲੀਜ਼ ਪਲੀਜ਼। ਗੁੱਸਾ ਨਹੀਂ, ਗੁੱਸਾ ਨਾ ਕਰੋ। ਅੱਜ ਦੇ ਸਮੇਂ ਦੇ ਵਿੱਚ ਟਾਈਮ ਹੀ ਇਦਾਂ ਦਾ ਆ ਗਿਆ, ਜੀਭ ਕੌੜੀ ਹੋਈ ਜਾਂਦੀ ਹੈ, ਖੂਨ 'ਚ ਸ਼ੂਗਰ ਵਧੀ ਜਾਂਦੀ ਹੈ। ਪਲੀਜ਼ ਥੋੜਾ ਪਿਆਰ ਦੇ ਨਾਲ। ਇਧਰ ਮੈਨੂੰ ਲੱਗਦਾ ਗ੍ਰੀਨ, ਮੈਨੂੰ ਲੱਗਦਾ ਗ੍ਰੀਨ ਕਾਰਡ ਜਿਹੜਾ ਦਿੱਤਾ ਗਿਆ ਹੈ।
ਫੈਡਰੇਸ਼ਨ ਦੇ ਗੱਲ ਸੁਣ ਲਓ, ਹੈਲੋ, ਫੈਡਰੇਸ਼ਨ ਦਾ ਰੂਲ ਆ, ਉਸ ਰੂਲ ਦੇ ਮੁਤਾਬਕ ਜੇ ਕੋਈ ਪਲੇਅਰ ਰੈਫਰੀ ਦੇ ਨਾਲ ਬਦਤਮੀਜ਼ੀ ਕਰਦਾ ਆ ਤੇ ਦੋ ਨੰਬਰ ਜਿਹੜੇ ਆ ਦੂਜੀ ਟੀਮ ਨੂੰ ਦਿੱਤੇ ਜਾਣਗੇ ਤੇ ਦੋ ਟੀਮ ਦੇ ਨੰਬਰ ਆ ਉਹ ਇਸ ਟੀਮ ਨੂੰ ਦਿੱਤੇ ਗਏ ਆ, ਕਿਉਂਕਿ ਇਹਨੇ ਬਦਤਮੀਜ਼ੀ ਕੀਤੀ ਆ ਰੈਫਰੀ ਦੇ ਨਾਲ। ਫੈਸਲਾ ਆ। ਇਹ ਰੂਲ ਆ, ਰੂਲ ਆ ਇਹ।